ਲਾਂਡਰਾਂ ਤੋਂ ਗੌਰਵ ਸੂਦ ਜੀ, ਪ੍ਰਕਾਸ਼ਵਤੀ ਜੀ, ਜੋ ਪਿਛਲੇ ਛੇ ਮਹੀਨੇ ਤੋਂ ਲੜਾਈ ਲੜ ਰਹੇ ਨੇ ਆਪਣੇ ਹੱਕ ਲਈ। ਇਹਨਾਂ ਦੀ ਜ਼ਮੀਨ ਤੇ, ਇਹਨਾਂ ਦੀ ਪ੍ਰਾਪਰਟੀ ਤੇ, ਇਹਨਾਂ ਦੇ ਘਰ ਤੇ ਕਬਜ਼ਾ ਹੋਇਆ ਸੀ। ਕਬਜ਼ਾ ਕਰਾਂ ਨਹੀਂ ਇਹ ਹੋਇਆ। ਕਈ ਪੁਲਿਸ ਵਾਲੇ ਚੰਗੇ ਵੀ ਹੁੰਦੇ ਨੇ, ਕਈ ਮਾੜੇ ਵੀ ਹੁੰਦੇ ਨੇ, ਕਈ ਮੁਲਾਜ਼ਮ ਗਲਤ ਹੁੰਦੇ ਨੇ। ਸਾਰੇ ਅਸੀਂ ਇਕਸਾਰ ਨਹੀਂ ਕਹਿ ਸਕਦੇ। ਉਹ ਵੀ ਮੁਲਾਜ਼ਮ ਸੀ ਜਿਨ੍ਹਾਂ ਨੇ ਇਹਨਾਂ ਤੇ ਹੀ ਪਰਚਾ ਕਰਤਾ। ਪ੍ਰਾਪਰਟੀ ਵੀ ਇਹਨਾਂ ਦੀ ਦੱਬੀ ਹੈ, ਮਾਰਕੁੱਟ ਵੀ ਇਹਨਾਂ ਦੀ ਹੋਈ ਹੈ ਤੇ ਪਰਚਾ ਵੀ ਇਹਨਾਂ ਦੇ ਹੀ ਦਰਜ ਕੀਤਾ। ਅੱਜ ਉਸੇ ਥਾਣੇ 'ਚ ਇੱਕ ਚੰਗੇ ਮੁਲਾਜ਼ਮ ਵੀ, ਜੇ ਮੈਂ ਗੱਲ ਕਰ ਲਈਏ ਗਿਆਨ ਸਿੰਘ ਦੀ, ਇੱਕ ਪੁਲਿਸ ਮੁਲਾਜ਼ਮ ਗਿਆਨ ਸਿੰਘ ਹੈ ਜਿਹਦੀ ਪ੍ਰਸ਼ੰਸਾ ਕਰੀ ਹੈ ਗੌਰਵ ਸੂਦ ਜੀ ਨੇ, ਪ੍ਰਸ਼ੰਸਾ ਕੀਤੀ ਹੈ ਵੀ ਗਿਆਨ ਸਿੰਘ ਨੇ ਪੂਰੀ ਛਾਪੇਮਾਰੀ ਕਰਕੇ ਇੱਕ ਬੰਦਾ ਅਰੈਸਟ ਕਰ ਲਿਆ ਇਸ ਕੇਸ ਵਿੱਚ, ਜਿਹੜਾ ਕ੍ਰਾਸ ਕੇਸ ਹੈ। ਇਹ 'ਚ ਪਹਿਲਾਂ ਆਪਾਂ ਦਬਦਬਾ ਪਾਇਆ, ਜਿਹਦਾ ਡੀਐਸਪੀ ਦਫ਼ਤਰ ਦਾ ਘਿਰਾਓ ਕਰਨਾ ਪਿਆ ਸੀ, ਸੋਹਾਣਾ ਥਾਣੇ ਦਾ ਘਿਰਾਓ ਕਰਨਾ ਪਿਆ ਸੀ। ਇੱਥੇ ਕਾਫੀ ਵਾਰੀ ਜਿਹੜਾ ਰੋਸ ਪ੍ਰਦਰਸ਼ਨ ਹੋਏ ਸੀ ਇਹ ਕੇਸਾਂ ਨੂੰ ਲੈ ਕੇ ਪੀੜਤ ਪਰਿਵਾਰਾਂ ਵੱਲੋਂ, ਜਿਹਦੇ ਵੱਖ-ਵੱਖ ਅਸੀਂ ਲਿਖਤੀ ਮਾਨਯੋਗ ਡੀਜੀਪੀ ਨੂੰ, ਗਵਰਨਰ ਨੂੰ, ਸਾਰਿਆਂ ਨੂੰ ਮੰਗ ਪੱਤਰ ਵੀ ਭੇਜੇ ਹੈ। ਪਰ ਉਸ 'ਚ ਇਹ ਪ੍ਰੋਗਰੈਸ ਹੋਈ ਹੈ ਵੀ ਗੌਰਵ ਸੂਦ ਜੀ, ਪ੍ਰਕਾਸ਼ਵਤੀ ਜੀ ਬੀਬੀ ਬੈਠੇ ਨੇ, ਸਾਡੇ ਨਾਲ ਵੀ ਤਾਲਮੇਲ ਰੱਖਿਆ ਤੇ ਹਾਈ ਕੋਰਟ ਵੀ ਇਹਨਾਂ ਨੇ ਦਰਵਾਜ਼ਾ ਖੜਕਾਇਆ। ਉਸ ਦਰਵਾਜ਼ਾ ਖੜਕਾਉਣ ਤੋਂ ਬਾਅਦ ਹੁਣ ਕੇਸ 'ਚ ਅਪਡੇਟ ਹੋਈ ਹੈ ਤਾਂ ਕਿ ਜਿਹੜਾ ਕ੍ਰਾਸ ਕੇਸ ਤੋਂ ਬਾਅਦ ਜਿਹੜੇ ਦੋਸ਼ੀ ਪਾਏ ਗਏ ਨੇ, ਉਹਨਾਂ 'ਚ ਸੰਦੀਪ ਸਿੰਘ ਪਿੰਡ ਸਵਾੜੇ ਤੋਂ ਪੁੱਤਰ ਜਗਤਾਰ ਸਿੰਘ, ਜਿਹੜਾ ਅਰੈਸਟ ਕਰਕੇ ਪੰਦਰਾਂ ਦਿਨ ਵਾਸਤੇ ਜੇਲ੍ਹ 'ਚ ਰੋਪੜ ਭੇਜਤਾ ਤੇ ਇੱਕ ਦਿਨ ਦਾ ਉਹਦਾ ਪੁਲਿਸ ਰਿਮਾਂਡ ਵੀ ਲਿਆ। ਹੋਰ ਵੀ ਛਾਪੇਮਾਰੀ ਕਰ ਰਹੀ ਜਿਹੜੇ ਬਾਕੀ ਦੋਸ਼ੀ ਨੇ। ਅਸੀਂ ਕਹਿੰਦੇ ਜੇ ਕਿਤੇ ਨਿਆਂ ਦੇਰ ਆਏ ਦਰੁਸਤ ਆਏ, ਨਿਆਂ ਮਿਲਿਆ, ਪਰ ਛੇ ਮਹੀਨੇ ਲੱਗੇ, ਛੇ ਮਹੀਨੇ ਬੀਤੇ, ਜਿਹਤੇ ਖੱਜਲ ਖੁਆਰ ਹੋਣਾ ਪਿਆ, ਖਰਚਾ ਵੀ ਹੋਇਆ, ਮਨ ਨੂੰ ਪਰੇਸ਼ਾਨੀ ਵੀ ਹੋਈ। ਤੇ ਖੁਸ਼ੀ ਦੀ ਗੱਲ ਇਹ ਹੈ, ਅੱਜ ਜਦੋਂ ਪੁਲਿਸ ਮੁਲਾਜ਼ਮ ਦੀ ਪ੍ਰਸ਼ੰਸਾ ਗੌਰਵ ਸੂਦ ਕਰ ਰਿਹਾ ਵੀ ਗਿਆਨ ਸਿੰਘ ਨੇ ਜਿਹੜਾ ਹੈਗਾ ਸੋਹਾਣਾ ਥਾਣੇ ਦਾ ਇੱਕ ਪੁਲਿਸ ਮੁਲਾਜ਼ਮ ਹੈ ਗਿਆਨ ਸਿੰਘ ਜੀ ਨੇ ਛਾਪਾਮਾਰੀ ਕਰਕੇ ਅਰੈਸਟ ਕਰ ਲਏ। ਤੇ ਬਾਕੀ ਵੀ ਅਸੀਂ ਐਸਐਚਓ ਸੋਹਾਣਾ ਨੂੰ, ਡੀਐਸਪੀ ਸਿਟੀ ਟੂ ਨੂੰ ਤੇ ਗਿਆਨ ਸਿੰਘ ਨੂੰ ਬੇਨਤੀ ਅਪੀਲ ਕਰਦੇ ਹਾਂ, ਬਾਕੀ ਦੋਸ਼ੀ ਰਹਿੰਦੇ ਵੀ ਦੋ ਚਾਰ ਦਿਨ ਚ ਟਰੇਸ ਕਰ ਲਓ ਤਾਂ ਕਿ ਬੰਦੇ ਦੀ ਜਿਹੜੀ ਆਤਮਾ ਨੂੰ ਇਹ ਸ਼ਾਂਤੀ ਮਿਲ ਜਾਏ। ਜਿਹੜਾ ਬੰਦਾ ਛੇ ਮਹੀਨੇ ਤੋਂ ਭਟਕ ਰਹੇ ਨੇ, ਇੱਕ ਬਜ਼ੁਰਗ ਪਚਾਸੀ ਸਾਲਾ ਬੀਬੀ ਘੁੰਮ ਰਹੀ ਹੈ। ਇਹ ਉਹ ਕੇਸ ਹੈ ਤੁਹਾਡੀ ਜਾਣਕਾਰੀ ਲਈ ਜਿਹਦੇ 'ਚ ਚਾਰ ਸਾਲ ਦੇ ਬੱਚੇ ਤੇ ਵੀ ਪਰਚਾ ਦਰਜ ਹੋ ਗਿਆ ਸੀ। ਇਹ ਉਹ ਕੇਸ ਹੈ, ਉਸ ਕੇਸ 'ਚ ਅਪਡੇਟ ਆਈ ਹੈ ਤਾਂ ਕਿ ਪਰਿਵਾਰ ਖੁਸ਼ ਹੈ। ਪਰਿਵਾਰ ਕਹਿੰਦਾ ਜੀ ਕਾਰਵਾਈ ਹੋਈ ਸ਼ੁਰੂ ਹੋ ਗਈ, ਪਰ ਇੱਕ ਬੰਦਾ ਜਦੋਂ ਜੇਲ੍ਹ 'ਚ ਭੇਜ ਦਿੰਦਾ ਹੈ, ਤਾਂ ਇਹਨਾਂ ਦਾ ਜਿਹੜਾ ਮਨ ਨੂੰ ਸ਼ਾਂਤੀ ਆਈ। ਤੇ ਬਾਕੀ ਵੀ ਰਹਿੰਦੇ ਜਿਹੜੇ ਹੈਗੇ ਦੋਸ਼ੀ ਹੈ, ਉਹ ਜਲਦ ਤੋਂ ਜਲਦ ਟਰੇਸ ਕਰਕੇ ਅਹ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜਿਆ ਜਾਵੇ ਤਾਂ ਕਿ ਕਿਸੇ ਵੀ ਵੀਰ ਨਾਲ, ਕਿਸੇ ਬਜ਼ੁਰਗ ਨਾਲ, ਕਿਸੇ ਮਾਤਾ ਨਾਲ, ਕਿਸੇ ਵੀ ਨਾਲ ਧੱਕਾਸ਼ਾਹੀ ਨਾ ਹੋ ਸਕੇ।
ਹਾਂਜੀ ਗੌਰਵ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਨੂੰ ਇਨਸਾਫ ਮਿਲਿਆ, ਤੁਹਾਡੀ ਕਾਰਵਾਈ ਸ਼ੁਰੂ ਹੋ ਗਈ ਹੈ, ਇਹਦੇ ਬਾਰੇ ਕੀ ਕਹੋਗੇ?
ਜਿਹੜੀ ਕਾਰਵਾਈ ਸ਼ੁਰੂ ਹੋਈ ਹੈ, ਉਹ ਤੋਂ ਅਸੀਂ ਬੜੇ ਖੁਸ਼ ਹਾਂ ਜੀ। ਕੁੰਬੜਾ ਸਾਹਿਬ ਦੀ ਮਿਹਰਬਾਨੀ ਹੋਈ ਹੈ ਜੀ, ਜਿੱਥੇ ਤੱਕ ਅੱਜ ਪਹੁੰਚੇ ਹਾਂ ਅਸੀਂ ਛੇ ਮਹੀਨੇ ਬਾਅਦ ਮਿਹਨਤ ਨੂੰ ਸਾਡੀ ਨੂੰ ਫਲ ਲੱਗਿਆ ਜੀ। ਤੇ ਪੁਲਿਸ ਪ੍ਰਸ਼ਾਸਨ ਦਾ, ਸੋਹਾਣਾ ਥਾਣਾ ਦਾ ਵੀ ਧੰਨਵਾਦ ਕਰਨਾ ਚਾਹੁੰਦੇ, ਉਹਨਾਂ ਸਾਡੀ ਬੜੀ ਹੈਲਪ ਕੀਤੀ ਹੈ ਜੀ। ਡੀਐਸਪੀ ਆਪਣੇ ਬਲਸਰ ਹੋ ਗਏ ਜੀ, ਅਮਨ ਚੌਹਾਨ ਹੋ ਗਏ ਜੀ, ਆਪਣੇ ਗਿਆਨ ਸਿੰਘ ਜੀ, ਇਹਨਾਂ ਨੇ ਸਾਡੀ ਪੂਰੀ ਕੇਸ ਦੀ ਪੈਰਵਾਈ ਕਰਕੇ, ਚੰਗੀ ਤਰ੍ਹਾਂ ਜਾਂਚ ਕਰਕੇ, ਕਿਉਂਕਿ ਕੇਸ ਬਹੁਤ ਡਿਲੇ ਹੋ ਗਿਆ ਸੀ, ਕਿਉਂਕਿ ਪਹਿ- ਪਹਿਲਾਂ ਮੁਲਾਜ਼ਮ ਸੀ, ਉਹਨਾਂ ਨੇ ਸਾਨੂੰ ਮਿਲਟਰੀ ਹਰਾਸਮੈਂਟ ਕੀਤਾ।
ਉਹ- ਉਹਦੇ ਕਰਕੇ ਸਾਡਾ ਕੇਸ ਬਹੁਤ ਲੇਟ ਹੋ ਗਿਆ ਸੀ। ਫਿਰ ਵੀ ਅਸੀਂ ਉਮੀਦ ਨਹੀਂ ਛੱਡੀ, ਨਾ ਕੁੰਬੜ ਸਾਹਿਬ ਨੇ ਉਮੀਦ ਛ- ਛੱਡੀ। ਅਸੀਂ ਕੇਸ ਦੀ ਪੈਰਵਾਈ ਕਰਦੇ ਰਹੇ ਜੀ। ਦੇਰ ਆਏ ਦਰੁਸਤ ਆਏ ਜੀ, ਬਹੁਤ ਵਧੀਆ ਹੋਇਆ। ਪੁਲਿਸ ਵਾਲਿਆਂ ਨੇ ਸਾਡੀ, ਹੁਣ ਜਿਹੜੇ ਨਵੇਂ ਮੁਲਾਜ਼ਮ ਆਏ ਨੇ ਥਾਣੇ 'ਚ, ਬਹੁਤ ਵਧੀਆ ਸਾਡੀ ਉਹਨਾਂ ਨਾਲ ਹੈਲਪ ਕੀਤੀ ਆ। ਰੋਜ਼ ਸਾਡੇ ਨਾਲ ਰਾਬਤਾ ਕਰਦੇ ਨੇ। ਛਾਪਾਮਾਰੀ ਚੱਲ ਰਹੀ ਹੈ। ਉਹਦੇ 'ਚੋਂ ਇੱਕ ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਜੀ ਪਿੰਡ ਸਵਾ- ਸੰਦੀਪ ਸਿੰਘ ਆਈ, ਪਿੰਡ ਸਵਾੜਾ ਤੋਂ ਜੀ।
ਕੀ ਨਾਂ ਦੋਸ਼ੀ ਦਾ, ਕੀ ਨਾਂ?
ਉਹਦੇ ਫਾਦਰ ਦਾ ਨਾਮ ਹੈਗਾ ਜਗਤਾਰ ਸਿੰਘ ਜੀ।
ਠੀਕ ਹੈ।
ਜਿਹੜੇ ਮੇਨ ਦੋਸ਼ੀ ਆ ਜੀ, ਜਿਨ੍ਹਾਂ ਦੇ ਪਿੱਛੇ ਸਾਰਾ ਇਹ ਮੁੱਦਾ ਸ਼ੁਰੂ ਹੋਇਆ, ਲੜਾਈ ਝਗੜਾ ਹੋਇਆ, ਕਬਜ਼ਾ ਹੋਇਆ ਜੀ ਜ਼ਮੀਨ ਤੇ ਸਾਡੀ।
ਠੀਕ ਹੈ। ਹੁਣ ਕੀ ਅੱਗੇ ਕੀ ਕਹਿਣਾ ਚਾਹੋਗੇ?
ਅਸੀਂ ਪੁਲਿਸ ਨੂੰ ਆਹੀ ਕਹਿਣਾ ਚਾਹੁੰਦੇ ਆ, ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੇ ਮਾਸਟਰ ਮਾਈਂਡ ਆ ਰਜੀਵ ਕੁਮਾਰ ਜਸੜੀ, ਉਹ ਇਸ ਗੇਮ ਦਾ ਮਾਸਟਰ ਮਾਈਂਡ ਆ ਜੀ ਸਾਰੀ ਦਾ, ਉਹਨੂੰ ਅਰੈਸਟ ਕਰਿਆ ਜਾਵੇ। ਸਾਡੀ ਇਹ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਜੀ।
ਹੁਣ ਕਿੱਥੇ ਹੈ ਉਹ? ਹਲੇ ਹ- ਹੱਥ ਨਹੀਂ ਆਇਆ?
ਜੀ ਜਿੱਥੇ ਸਰ ਉਹ ਜੌਬ ਕਰਦੇ ਸੀ, ਉੱਥੋਂ ਇੱਕ ਸਾਲ ਪਹਿਲਾਂ ਜੌਬ ਛੱਡ ਕੇ ਜਾ ਚੁੱਕੇ ਆ। ਉਹ ਮੋਹਾਲੀ 'ਚ ਜੌਬ ਕਰਦੇ ਸੀ।
ਅੱਛਾ ਜੀ। ਤੇ ਹੁਣ ਅਹ, ਕੀ ਕਹਿਣਾ ਚਾਹੋਗੇ ਤੁਸੀਂ?
ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈਗੀ ਆ, ਜਿਹੜੇ ਬਾਕੀ ਮੁਜਰਮ ਰਹਿ ਗਏ ਆ ਜੀ, ਉਹ ਜਲਦ ਤੋਂ ਜਲਦ ਫੜੇ ਜਾਣ ਜੀ।
ਕਬਜ਼ਾ ਕਰਾਂ ਨਹੀਂ ਇਹ ਹੋਇਆ। ਕਈ ਪੁਲਿਸ ਵਾਲੇ ਚੰਗੇ ਵੀ ਹੁੰਦੇ ਨੇ, ਕਈ ਮਾੜੇ ਵੀ ਹੁੰਦੇ ਨੇ, ਕਈ ਮੁਲਾਜ਼ਮ ਗਲਤ ਹੁੰਦੇ ਨੇ। ਸਾਰੇ ਅਸੀਂ ਇਕਸਾਰ ਨਹੀਂ ਕਹਿ ਸਕਦੇ। ਉਹ ਵੀ ਮੁਲਾਜ਼ਮ ਸੀ ਜਿਨ੍ਹਾਂ ਨੇ ਇਹਨਾਂ ਦੀ ਪਰਚਾ ਕਰਤਾ। ਪ੍ਰਾਪਰਟੀ ਵੀ ਇਹਨਾਂ ਦੀ ਦੱਬੀ ਹੈ, ਮਾਰਕੁੱਟ ਵੀ ਇਹਨਾਂ ਦੀ ਹੋਈ ਹੈ ਤੇ ਪਰਚਾ ਵੀ ਇਹਨਾਂ ਦਾ ਹੀ ਦਰਜ ਕੀਤਾ। ਅੱਜ ਉਸੇ ਥਾਣੇ 'ਚ ਇੱਕ ਚੰਗੇ ਮੁਲਾਜ਼ਮ ਵੀ, ਜੇ ਮੈਂ ਗੱਲ ਕਰ ਲਈਏ ਗਿਆਨ ਸਿੰਘ ਦੀ, ਇੱਕ ਪੁਲਿਸ ਮੁਲਾਜ਼ਮ ਗਿਆਨ ਸਿੰਘ ਹੈ ਜਿਹਦੀ ਪ੍ਰਸ਼ੰਸਾ ਕਰੀ ਹੈ ਗੌਰਵ ਸੂਦ ਜੀ ਨੇ, ਪ੍ਰਸ਼ੰਸਾ ਕੀਤੀ ਹੈ ਵੀ ਗਿਆਨ ਸਿੰਘ ਨੇ ਪੂਰੀ ਛਾਪੇਮਾਰੀ ਕਰਕੇ ਇੱਕ ਬੰਦਾ ਅਰੈਸਟ ਕਰ ਲਿਆ ਇਸ ਕੇਸ ਵਿੱਚ, ਜਿਹੜਾ ਕ੍ਰਾਸ ਕੇਸ ਹੈ। ਇਹ ਚ ਪਹਿਲਾਂ ਆਪਾਂ ਦਬਦਬਾ ਪਾਇਆ, ਜਿਹਦਾ ਡੀਐਸਪੀ ਦਫ਼ਤਰ ਦਾ ਘਿਰਾਓ ਕਰਨਾ ਪਿਆ ਸੀ, ਸੋਹਾਣਾ ਥਾਣੇ ਦਾ ਘਿਰਾਓ ਕਰਨਾ ਪਿਆ ਸੀ। ਇੱਥੇ ਕਾਫੀ ਵਾਰੀ ਜਿਹੜਾ ਰੋਸ ਪ੍ਰਦਰਸ਼ਨ ਹੋਏ ਸੀ ਇਹ ਕੇਸਾਂ ਨੂੰ ਲੈ ਕੇ ਪੀੜਤ ਪਰਿਵਾਰਾਂ ਵੱਲੋਂ, ਜਿਹਦੇ ਵੱਖ-ਵੱਖ ਅਸੀਂ ਲਿਖਤੀ ਮਾਨਯੋਗ ਡੀਜੀਪੀ ਨੂੰ, ਗਵਰਨਰ ਨੂੰ, ਸਾਰਿਆਂ ਨੂੰ ਮੰਗ ਪੱਤਰ ਵੀ ਭੇਜੇ। ਪਰ ਉਸ 'ਚ ਇਹ ਪ੍ਰੋਗਰੈਸ ਹੋਈ ਹੈ ਵੀ ਗੌਰਵ ਸੂਦ ਜੀ, ਪ੍ਰਕਾਸ਼ਵਤੀ ਜੀ ਬੀਬੀ ਬੈਠੇ ਨੇ, ਸਾਡੇ ਨਾਲ ਵੀ ਤਾਲਮੇਲ ਰੱਖਿਆ ਤੇ ਹਾਈ ਕੋਰਟ ਵੀ ਇਹਨਾਂ ਨੇ ਦਰਵਾਜ਼ਾ ਖੜਕਾਇਆ। ਉਸ ਦਰਵਾਜ਼ਾ ਖੜਕਾਉਣ ਤੋਂ ਬਾਅਦ ਹੁਣ ਕੇਸ 'ਚ ਅਪਡੇਟ ਹੋਈ ਹੈ ਤਾਂ ਕਿ ਜਿਹੜਾ ਕ੍ਰਾਸ ਕੇਸ ਤੋਂ ਬਾਅਦ ਜਿਹੜੇ ਦੋਸ਼ੀ ਪਾਏ ਗਏ ਨੇ, ਉਹਨਾਂ 'ਚ ਸੰਦੀਪ ਸਿੰਘ ਪਿੰਡ ਸਵਾੜੇ ਤੋਂ, ਪੁੱਤਰ ਜਗਤਾਰ ਸਿੰਘ, ਜਿਹੜਾ ਅਰੈਸਟ ਕਰਕੇ ਪੰਦਰਾਂ ਦਿਨ ਵਾਸਤੇ ਜੇਲ੍ਹ 'ਚ ਰੋਪੜ ਭੇਜਤਾ ਤੇ ਇੱਕ ਦਿਨ ਦਾ ਉਹਦਾ ਪੁਲਿਸ ਰਿਮਾਂਡ ਵੀ ਲਿਆ। ਹੋਰ ਵੀ ਛਾਪੇਮਾਰੀ ਕਰ ਰਹੀ ਜਿਹੜੇ ਬਾਕੀ ਦੋਸ਼ੀ ਨੇ। ਅਸੀਂ ਕਹਿੰਦੇ ਜੇ ਕਿਤੇ ਨਿਆਂ ਦੇਰ ਆਏ ਦਰੁਸਤ ਆਏ, ਨਿਆਂ ਮਿਲਿਆ, ਪਰ ਛੇ ਮਹੀਨੇ ਲੱਗੇ, ਛੇ ਮਹੀਨੇ ਬੀਤੇ, ਜਿੱਥੇ ਖੱਜਲ ਖੁਆਰ ਹੋਣਾ ਪਿਆ, ਖਰਚਾ ਵੀ ਹੋਇਆ, ਮਨ ਨੂੰ ਪਰੇਸ਼ਾਨੀ ਵੀ ਹੋਈ। ਤੇ ਖੁਸ਼ੀ ਦੀ ਗੱਲ ਇਹ ਹੈ, ਅੱਜ ਜਦੋਂ ਪੁਲਿਸ ਮੁਲਾਜ਼ਮ ਦੀ ਪ੍ਰਸ਼ੰਸਾ ਗੌਰਵ ਸੂਦ ਕਰ ਰਿਹਾ ਵੀ ਗਿਆਨ ਸਿੰਘ ਨੇ ਜਿਹੜਾ ਹੈਗਾ ਸੋਹਾਣਾ ਥਾਣੇ ਦੇ ਇੱਕ ਪੁਲਿਸ ਮੁਲਾਜ਼ਮ ਹੈ ਗਿਆਨ ਸਿੰਘ ਜੀ ਨੇ ਛਾਪਾਮਾਰੀ ਕਰਕੇ ਅਰੈਸਟ ਕਰ ਲਏ। ਤੇ ਬਾਕੀ ਵੀ ਅਸੀਂ ਐਸਐਚਓ ਸੋਹਾਣਾ ਨੂੰ, ਡੀਐਸਪੀ ਸਿਟੀ ਟੂ ਨੂੰ ਤੇ ਗਿਆਨ ਸਿੰਘ ਨੂੰ ਬੇਨਤੀ ਅਪੀਲ ਕਰਦੇ ਹਾਂ, ਬਾਕੀ ਦੋਸ਼ੀ ਰਹਿੰਦੇ ਵੀ ਦੋ ਚਾਰ ਦਿਨ ਚ ਟਰੇਸ ਕਰ ਲਓ ਤਾਂ ਕਿ ਬੰਦੇ ਦੀ ਜਿਹੜੀ ਆਤਮਾ ਨੂੰ ਇਹ ਸ਼ਾਂਤੀ ਮਿਲ ਜਾਏ। ਜਿਹੜਾ ਬੰਦਾ ਛੇ ਮਹੀਨੇ ਤੋਂ ਭਟਕ ਰਹੇ ਨੇ, ਇੱਕ ਬਜ਼ੁਰਗ ਪਚਾਸੀ ਸਾਲਾ ਬੀਬੀ ਘੁੰਮ ਰਹੀ ਹੈ। ਇਹ ਉਹ ਕੇਸ ਹੈ ਤੁਹਾਡੀ ਜਾਣਕਾਰੀ ਲਈ ਜਿਹਦੇ 'ਚ ਚਾਰ ਸਾਲ ਦੇ ਬੱਚੇ ਦੇ ਵੀ ਪਰਚਾ ਦਰਜ ਹੋ ਗਿਆ ਸੀ। ਇਹ ਉਹ ਕੇਸ ਹੈ, ਉਸ ਕੇਸ 'ਚ ਅਪਡੇਟ ਆਈ ਹੈ ਤਾਂ ਕਿ ਪਰਿਵਾਰ ਖੁਸ਼ ਹੈ। ਪਰਿਵਾਰ ਕਹਿੰਦਾ ਜੀ ਕਾਰਵਾਈ ਹੋਈ, ਸ਼ੁਰੂ ਹੋ ਗਈ, ਪਰ ਇੱਕ ਬੰਦਾ ਜਦੋਂ ਜੇਲ੍ਹ 'ਚ ਭੇਜ ਦਿੰਦਾ ਹੈ, ਤਾਂ ਇਹਨਾਂ ਦਾ ਜਿਹੜਾ ਮਨ ਨੂੰ ਸ਼ਾਂਤੀ ਆਈ ਤੇ ਬਾਕੀ ਵੀ ਰਹਿੰਦੇ ਜਿਹੜੇ ਹੈਗੇ ਦੋਸ਼ੀ ਹੈ, ਉਹ ਜਲਦ ਤੋਂ ਜਲਦ ਟਰੇਸ ਕਰਕੇ ਅਹ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜਿਆ ਜਾਵੇ, ਤਾਂ ਕਿ ਕਿਸੇ ਵੀ ਵੀਰ ਨਾਲ, ਕਿਸੇ ਬਜ਼ੁਰਗ ਨਾਲ, ਕਿਸੇ ਮਾਤਾ ਨਾਲ, ਕਿਸੇ ਵੀ ਨਾਲ ਧੱਕਾਸ਼ਾਹੀ ਨਾ ਹੋਵੇ।